ਸਾਡਾ ਇੱਕ ਦੋਸਤ ਹੈ, ਉਹ ਬਿਜਲੀ ਬੋਰਡ 'ਚ, ਜਿਹਨੂੰ PSPCL ਆਪਾਂ ਕਹਿੰਦੇ ਹਾਂ, ਉਦੋਂ ਬਿਜਲੀ ਬੋਰਡ ਹੀ ਕਹਿੰਦੇ ਹੁੰਦੇ ਸੀਗੇ। ਅਤੇ ਉਹਨੇ ਗੱਲ ਸੁਣਾਈ, ਕਹਿੰਦਾ ਮੈਂ ਕਈ ਵਾਰੀ ਕਿਵੇਂ ਕਿਸੇ ਅਫਸਰ ਨੂੰ ਵੀ ਲੈਣੇ ਦੇ ਦੇਣੇ ਪੈ ਜਾਂਦੇ ਆ, ਹੈ ਨਾ। ਕਹਿੰਦਾ ਇੱਕ ਵਾਰੀ ਕਿਸੇ ਜੱਟ ਨੇ ਕੁੰਡੀ ਲਾਈ ਹੋਈ ਸੀ ਮੋਟਰ 'ਤੇ।
ਅੱਛਾ।
ਮੈਨੂੰ ਇਤਲਾਹ ਮਿਲ ਗਈ ਅਤੇ ਕਹਿੰਦਾ ਮੈਂ ਕੁੰਡੀ ਫੜਨ ਚਲਾ ਗਿਆ।
ਅੱਛਾ।
ਉਹ ਵੀ ਪੂਰਾ ਤੇਜ਼ ਤਰਾਰ ਸੀਗਾ ਬੰਦਾ। ਉਹਨੇ ਜੀ ਪਹਿਲਾਂ ਹੀ ਮੇਰੇ ਕਹਿੰਦਾ ਦੂਰੋਂ ਦੇਖ ਕੇ ਕੁੰਡੀ ਲਾ ਕੇ ਅਤੇ ਤਾਰ ਤੂਰ ਜਿਹੀ ਗਾਇਬ ਕਰਤੀ, ਹੈ ਨਾ।
ਹੂੰ।
ਅਤੇ ਮੈਂ ਜਾ ਕੇ ਦਬਕੇ ਮਾਰਨ ਲੱਗਿਆ ਵੀ ਮੈਂ ਤਾਂ ਹੁਣ ਜੁਰਮਾਨਾ ਵੀ ਹੋਊ, ਪਰਚਾ ਵੀ ਹੋਊ, ਐਂ ਵੀ ਹੋਊ। ਉਹ ਕਹਿੰਦਾ ਕਾਹਦਾ ਜੁਰਮਾਨਾ ਕਰੋਗੇ, ਮੈਂ ਤਾਂ ਕੁਛ ਕੀਤਾ ਹੀ ਨਹੀਂ।
ਹੂੰ।
ਮੰਨੇ ਨਾ, ਪੈਰਾਂ 'ਤੇ ਪਾਣੀ ਨਾ ਪੈਣ ਦੇਵੇ। ਕਹਿੰਦਾ ਮੈਂ ਉੱਧਰੋਂ ਗੁੱਸੇ ਦੇ ਵਿੱਚ ਵੀ ਮੈਂ ਸੋਚਾਂ ਵੀ ਕਿੰਨਾ ਜੁਰਮਾਨਾ ਲਾਊਂਗਾ, ਕਿਵੇਂ ਕਰੂੰਗਾ, ਇੰਝ ਕਰਦੇ ਕਰਦੇ ਕਹਿੰਦਾ ਉੱਥੇ ਉਹ ਖੂਹ ਬਣਿਆ ਹੋਇਆ ਸੀ ਟਿਊਬਵੈੱਲ ਵਾਲਾ।
ਅੱਛਾ।
ਉਹਦੀ ਮੌਣ ਜਿਹੀ 'ਤੇ ਕਹਿੰਦਾ ਮੈਂ ਠੁੱਡੇ ਜਿਹੇ ਮਾਰ, ਮਤਲਬ ਜਿਵੇਂ ਹੁੰਦਾ ਗੁੱਸਾ ਜਿਹਾ ਦਿਖਾਉਣ ਦਾ ਮਾਰਾ, ਕਹਿੰਦਾ ਠੁੱਡਾ ਜਿਹਾ ਮਾਰਿਆ, ਮੇਰੀ ਜੁੱਤੀ ਨਵੀਂ ਜੁੱਤੀ ਸੀ, ਕਹਿੰਦਾ ਵਿੱਚੋਂ ਬੋਰਵੈੱਲ 'ਚ ਡਿੱਗ ਪਈ ਥੱਲੇ ਖੂਹ 'ਚ।
ਹੂੰ। ਅੱਛਾ, ਖੂਹ 'ਚ ਡਿੱਗ ਪਈ।
ਖੂਹ ਕਹਿੰਦਾ 30 ਫੁੱਟ ਡੂੰਘਾ ਥੱਲੇ।
ਅੱਛਾ।
ਕਹਿੰਦਾ ਜੱਟ ਵੀ ਸਮਝ ਗਿਆ ਵੀ ਹੁਣ ਫਸ ਗਿਆ ਇਹ ਤੇ ਵੱਡਾ ਅਫਸਰ।
ਅੱਛਾ, ਹਾਂਜੀ।
ਕਹਿੰਦਾ ਅਫਸਰਾ ਥੱਲੇ ਮਾੜਾ ਧਿਆਨ ਨਾਲ ਜਾਈਂ, ਥੱਲੇ ਨਾ ਸੱਪ ਹੁੰਦੇ, ਕਹਿੰਦਾ ਖੂਹ 'ਚ ਸੱਪ ਵੀ ਹੁੰਦੇ ਆ ਕਹਿੰਦਾ।
ਹਾਂਜੀ। ਹਾਂਜੀ।
ਉਹ ਕਹਿੰਦਾ ਮੈਂ ਕਹਿੰਦਾ ਉਹਦੀਆਂ ਮਿੰਨਤਾਂ ਜਿਹੀਆਂ ਕਰਨ ਲੱਗ ਪਏ, ਹੁਣ ਮੈਂ ਨੰਗੇ, ਹਾਂ ਵੀ ਨੰਗੇ ਪੈਰੀਂ ਮੈਂ ਕਿਵੇਂ ਜਾਊਂ ਬਿਨਾਂ ਇੱਕ ਜੁੱਤੀ ਨਾਲ, ਹੈ ਨਾ।
ਹਾਂ, ਹੁਣ ਬਦਲ ਗਈ ਟਰਮ। ਹਾਂ। ਹਾਂ।
ਅਤੇ ਮੈਂ ਉਹਨੂੰ ਕਹਿਣ ਲੱਗਿਆ ਵੀ ਦੇਖ ਯਾਰ ਵੀ ਆਪਾਂ ਜੱਟ ਭਰਾ ਆ, ਮੈਂ ਵੀ ਤੇਰਾ ਭਰਾ ਹੀ ਹਾਂ, ਮੈਂ ਵੀ ਜ਼ਿਮੀਂਦਾਰ, ਅਤੇ ਜੁੱਤੀ ਕੱਢ ਦੇ। ਕਹਿੰਦਾ ਫਿਰ ਡਰਦਾ ਕਿਉਂ ਜੱਟਾਂ ਦਾ, ਜੱਟ ਤਾਂ ਸੱਪਾਂ ਦੀਆਂ ਸਿਰੀਆਂ ਮਿੱਧਦੇ ਰਹਿੰਦੇ ਆ। ਕਹਿੰਦਾ ਥੱਲੇ ਉਤਰ ਕੇ ਜੁੱਤੀ ਚੱਕ ਲਿਆ ਜਾਂਦਾ, ਪਰ ਸੱਟ ਨਾ ਖਾ ਲਈ, ਕਹਿੰਦਾ ਮਾੜਾ ਧਿਆਨ ਰੱਖੀ, ਪਰਾਂ ਨੂੰ ਤੁਰ ਪਿਆ
ਹਾਂਜੀ। ਪ੍ਰੈਸ਼ਰ।
ਜਾਣ ਕੇ, ਹਾਂ ਪ੍ਰੈਸ਼ਰ ਪਾਉਣ ਦਾ ਮਾਰਾ।
ਹਾਂ।
ਕਹਿੰਦਾ ਮੈਂ ਵੀ ਹਿਸਾਬ ਲਾ ਲਿਆ ਵੀ ਹੁਣ ਇਹ ਜਾਣ ਕੇ ਨਾ, ਕਹਿੰਦਾ ਫਿਰ ਮੈਂ ਮਿੰਨਤਾਂ 'ਤੇ ਆ ਗਿਆ ਵੀ ਬਾਈ ਯਾਰ ਚੱਲ ਛੱਡ ਯਾਰ ਕੁੰਡੀ ਕਾਂਡੀ, ਤੂੰ ਮੇਰੀ ਜੁੱਤੀ ਕੱਢ ਕੇ ਦੇ।
ਕਢਾ ਲਈ ਮਿੰਨਤਾਂ ਕਰਕੇ ਜੁੱਤੀ।
ਹਾਂ ਜੁੱਤੀ ਕੱਢ ਕੇ ਕਹਿੰਦਾ ਫਿਰ ਜੁੱਤੀ ਨਾ ਮੈਨੂੰ ਐਂ ਜਿਵੇਂ ਮੈਂ ਐਂ ਮੋੜੀ, ਕਹਿੰਦਾ ਜਿਵੇਂ ਜੁੱਤੀ ਮਾਰੀ ਹੁੰਦੀ ਹੈ, ਕਹਿੰਦਾ ਮੇਰੇ ਵੀ ਆਹ ਚੱਕ ਓਏ ਚੱਕ ਜੁੱਤੀ ਆਪਦੀ, ਜਿਵੇਂ ਤੂੰ ਤਾਂ ਕੁਛ ਨਹੀਂ ਆਪਦੇ ਵਾਲੀ ਦਿਖਾਤੀ, ਪਰ ਫਿਰ ਵੀ ਕਹਿੰਦਾ ਚੱਲ ਮੈਨੂੰ ਬੜਾ ਵੱਡਾ ਆਸਾਨ ਕੀਤਾ, ਹਾਂ ਭਰਾ ਬਣ ਗਿਆ।
ਹਾਂ, ਮੈਂ ਜੱਟ ਭਰਾ ਮੈਂ।